Sub division Derabassi ਦੀ ਟੀਮਾਂ ਵੱਲੋਂ ਤਿੰਨ ਅੰਤਰਰਾਜੀ ਚੋਰਾਂ ਦੇ ਗਿਰੋਹ ਦਾ ਸੁਰਾਗ ਲਗਾ ਕੇ ਇਹਨਾਂ ਦੇ 6 ਮੈਂਬਰਾਂ ਨੂੰ ਰੰਗੇ ਹੱਥੀਂ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਕੀਤੀਆਂ ਹੋਈਆਂ ਦੋ ਬਲੈਰੋ ਗੱਡੀਆਂ, ਸੱਤ ਸਪਲਿਟ ਏਸੀ, ਸੋਨੇ ਦੇ ਤਿੰਨ ਹਾਰ, ਚਾਰ ਅੰਗੂਠੀਆਂ, ਇੱਕ ਜੋੜਾ ਕੰਨਾਂ ਦੀਆਂ ਵਾਲੀਆਂ, 545 ਗ੍ਰਾਮ ਚਾਂਦੀ ਦੇ ਗਹਿਣੇ, 41 ਪੀਸ ਰੇਮੰਡ ਕੱਪੜੇ ਅਤੇ 72 ਲੇਡੀਜ਼ ਸੂਟ ਅਤੇ ਵਾਰਦਾਤਾਂ ਲਈ ਵਰਤੇ ਜਾਂਦੇ ਵਸੀਲਿਆਂ, ਜਿਨ੍ਹਾਂ ਵਿੱਚੋਂ ਚਾਰ ਰੌਡਾਂ, ਪੇਚਕਸ ਆਦਿ ਬਰਾਮਦ ਕਰਕੇ ਐਸਏਐਸ ਨਗਰ ਵਿੱਚ ਹੋਈਆਂ ਪੰਜ ਚੋਰੀਆਂ ਦੀਆਂ ਵਾਰਦਾਤਾਂ ਅਤੇ ਦੂਜੇ ਜ਼ਿਲ੍ਹਿਆਂ ਦੀਆਂ ਤਿੰਨ ਵਾਰਦਾਤਾਂ ਨੂੰ ਸੁਲਝਾਉਣ ਵਿੱਚ ਸਫਲਤਾ ਪ੍ਰਾਪਤ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਐਸਪੀ ਮਨਪ੍ਰੀਤ ਸਿੰਘ।
ਮਾੜੇ ਅਨਸਰਾਂ ਖਿਲਾਫ ਵਿੱਢੀ ਹੋਈ ਜਿਹੜੀ ਮੁਹਿੰਮ 'ਚ ਇੱਕ MOHALI POLICE ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਇਹਨਾਂ ਨੇ ਇੱਕ ਗੈਂਗ, ਜਿਹੜੇ ਦੋ ਤੋਂ ਤਿੰਨ ਗੈਂਗ ਫੜੇ ਨੇ, ਜਿਨ੍ਹਾਂ ਦੇ ਕੋਲ ਕਾਫੀ ਵੱਡੀ ਰਿਕਵਰੀ ਹੋਈ ਹੈ। ਇਹ ਡੀਐਸਪੀ ਡੇਰਾਬੱਸੀ ਦੀ ਅਗਵਾਈ ਹੇਠ ਐਂਟੀ ਨਾਰਕੋਟਿਕ ਸੈੱਲ ਅਤੇ ਡੇਰਾਬੱਸੀ ਪੁਲਿਸ ਨੇ ਇੱਕ 6 ਬੰਦਿਆਂ ਨੂੰ ਕਾਬੂ ਕੀਤਾ ਹੈ, ਜਿਹਦੇ ਵਿੱਚ ਕਿ ਅਲੱਗ-ਅਲੱਗ ਪਰਚੇ ਦਰਜ ਸੀਗੇ, ਜਿਵੇਂ ਕਿ ਮੁਕੱਦਮਾ ਨੰਬਰ 91 ਜਿਹੜਾ ਕਿ ਲਾਲੜੂ ਸੀ ਦਰਜ ਹੋਇਆ ਸੀ, ਜਿਹਦੇ 'ਚ ਕਾਫੀ ਇੱਕ ਘਰ ਚੋਂ ਹਰਦੇਵ ਨਗਰ ਚੋਂ ਗਹਿਣੇ ਚੋਰੀ ਹੋਏ ਸੀਗੇ। ਮੁਕੱਦਮਾ ਨੰਬਰ 125 ਜਿਹਦੇ ਉਹ ਵੀ ਲਾਲੜੂ ਦਰਜ ਹੈ, ਜਿਹਦੇ ਵਿੱਚ ਕਿ ਆਪਣਾ ਇੱਕ ਸ਼ੋਰੂਮ ਸੀ ਕੱਪੜਿਆਂ ਦਾ, ਉਹਦੇ ਚੋਂ ਕਾਫੀ ਜ਼ਿਆਦਾ ਲੇਡੀਜ਼ ਸੂਟ ਮਹਿੰਗੇ ਤੇ ਉਹਦੇ ਬੰਦਿਆਂ ਦੇ ਜਿਹੜੇ ਸੀਗੇ ਆਪਣੇ ਸੂਟ, ਉਹ ਚੋਰੀ ਹੋਏ ਸੀਗੇ। ਇੱਕ ਮੁਕੱਦਮਾ ਨੰਬਰ 126 ਲਾਲੜੂ ਦਰਜ ਸੀਗਾ, ਜਿਹਦੇ ਵਿੱਚ ਵੀ ਹਾਂ ਉਹਦੇ 'ਚ ਵੀ ਨਾਰਮਲ ਚੋਰੀ ਹੋਈ ਸੀ, ਬਟ ਉਹਨਾਂ ਦੇ ਚੋਰਾਂ ਨੇ ਹੋਰ ਕਈ ਜਗ੍ਹਾ ਚੋਰੀਆਂ ਕੀਤੀਆਂ ਸੀਗੀਆਂ। ਇਹਨਾਂ ਤਿੰਨਾਂ ਐਂਟੀ ਨਾਰਕੋਟਿਕ ਇੰਚਾਰਜ ਮਲਕੀਤ ਸਿੰਘ ਅਤੇ ਲਾਲੜੂ ਪੁਲਿਸ ਦੇ ਲਾਲੜੂ ਥਾਣੇ ਦੇ ਇੰਚਾਰਜ ਨੇ ਵਧੀਆ ਮਿਹਨਤ ਕਰਦੇ ਹੋਏ, ਟੈਕਨੀਕਲ ਅਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਮੁਕੱਦਮਾ ਨੰਬਰ 91 ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚੋਂ ਕਿ ਸੁਮਿਤ ਕੁਮਾਰ, ਨਿਖਿਲ ਕੁਮਾਰ ਤੇ ਕਰਨ ਭੋਲਾ, ਇਹ ਤਿੰਨੋਂ ਹੀ ਅੰਬਾਲੇ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਸੋਨੇ ਦੇ ਤਿੰਨ ਹਾਰ, ਅੰਗੂਠੀਆਂ, ਕਈ ਜੋੜੇ ਆਪਣੇ ਵਾਲੀਆਂ ਦੇ, 545 ਗ੍ਰਾਮ ਚਾਂਦੀ ਅਤੇ ਹੋਰ ਕੋਈ ਚੀਜ਼ਾਂ ਬਰਾਮਦ ਹੋਈਆਂ ਹਨ। ਇੱਥੇ ਇਹ ਵੀ ਦੱਸਣਯੋਗ ਹੈ ਵੀ ਇਹ ਮੁਕੱਦਮਾ ਨੰਬਰ 91 ਦੇ ਜਿਹੜੇ ਤਿੰਨੋਂ ਦੋਸ਼ੀ ਨੇ, ਇਹ ਹੋਰ ਵੀ ਕਈ ਮੁਕੱਦਮਿਆਂ 'ਚ ਵਾਂਟਡ ਨੇ, ਜਿਵੇਂ ਕਿ ਇਹਨਾਂ ਨੇ ਥਾਣਾ ਮੋਰਿੰਡਾ ਦੇ ਵਿੱਚ ਸੱਤਵੇਂ ਮਹੀਨੇ ਦੇ ਵਿੱਚ ਕਾਫੀ ਵੱਡੀ ਚੋਰੀ ਕੀਤੀ ਸੀ ਕੈਸ਼ ਦੀ, ਜਿਹਦੇ 'ਚ ਇਹ ਵਾਂਟਡ ਨੇ। ਦੂਸਰਾ ਮੁਕੱਦਮਾ ਜਿਹੜਾ 125 ਨੰਬਰ ਮੁਕੱਦਮਾ ਜਿਹੜਾ ਲਾਲੜੂ ਦਾ ਸੇਮ ਹੀ ਮੁਕੱਦਮਾ ਹੈ, ਉਹ 'ਚ ਮਨਦੀਪ ਸਿੰਘ ਉਰਫ ਦੀਪਾ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਅੰਬਾਲੇ ਦਾ ਰਹਿਣ ਵਾਲਾ ਹੈ। ਇਸਨੇ ਵੀ ਜਿਹੜਾ ਸੀਗਾ ਕੱਪੜਿਆਂ ਦੀ ਜਿਹੜੀ ਦੁਕਾਨ ਸੀਗੀ, ਉੱਥੇ ਕਾਫੀ ਵੱਡੀ ਚੋਰੀ ਕੀਤੀ ਸੀਗੀ। ਇਹਦੇ ਤੋਂ ਸਾਰਾ ਸਾਰਾ ਸਮਾਨ, ਜੋ ਕਿ ਲੇਡੀ ਸੂਟ ਸੀਗੇ 72 ਦੇ ਕਰੀਬ, 41 ਦੇ ਕਰੀਬ ਰੈਡੀਮੇਡ ਪੀਸ ਸੀਗੇ ਜਿਹੜੇ ਜੈਂਟਸ ਸੂਟ ਦੇ, ਤੇ ਇੱਕ ਬਲੈਰੋ ਗੱਡੀ ਜਿਹੜੀ ਕਿ ਇਹਨੇ ਜਾਅਲੀ ਨੰਬਰ ਸੀਗਾ, ਜਿਹੜੀ ਇਹਨੇ ਚੋਰੀ ਕੀਤੀ ਸੀ ਲੁਧਿਆਣੇ ਤੋਂ, ਸ਼ਿਮਲਾਪੁਰੀ ਤੋਂ, ਉਹ ਬਰਾਮਦ ਹੋਈ ਹੈ। ਇਹਦਾ ਸਾਡਾ ਲੁਧਿਆਣੇ ਦਾ ਮੁਕੱਦਮਾ ਵੀ ਟਰੇਸ ਹੋਇਆ ਹੈ। ਤੀਸਰਾ ਮੁਕੱਦਮਾ ਜਿਹੜਾ ਹੈ ਜੀ, 126 ਨੰਬਰ FIR ਹੈਗੀ ਹੈ ਸਾਡੀ ਲਾਲੜੂ ਦੀ, ਜਿਹਦੇ ਵਿੱਚ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਸੁਰਜੀਤ ਸਿੰਘ ਤੇ ਜਸਵਿੰਦਰ ਸਿੰਘ। ਸੁਰਜੀਤ ਸਿੰਘ ਅੰਬਾਲੇ ਦਾ ਰਹਿਣ ਵਾਲਾ ਹੈ ਤੇ ਜਸਵਿੰਦਰ ਸਿੰਘ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹਦੇ 'ਚ ਇਹਨਾਂ ਤੋਂ ਜਿਹੜੀ ਮੇਨ ਬਰਾਮਦਗੀ ਹੋਈ ਹੈ, ਸਾਡੇ ਮੁਬਾਰਕਪੁਰ 6ਵੇਂ ਮਹੀਨੇ ਦੇ ਵਿੱਚ ਇੱਕ ਚੋਰੀ ਹੋਈ ਸੀਗੀ, ਜਿਹਦੇ 'ਚ ਕਿ ਸੱਤ ਸਪਲਿਟ ਏਸੀ ਦੀ ਦੁਕਾਨ ਤੇ ਕਾਫੀ ਵੱਡੀ ਚੋਰੀ ਹੋਈ ਸੀਗੀ। ਸੋ ਇਸ ਚੋਰੀ ਦੇ ਵਿੱਚ ਜਿਹੜਾ ਸੁਰਜੀਤ ਸਿੰਘ ਅਤੇ ਜਸਵਿੰਦਰ ਸਿੰਘ ਕੋਲੋਂ ਬਲੈਰੋ ਗੱਡੀ, ਜਿਹੜੀ ਕਿ ਪਿਕਅਪ ਸੀਗੀ, 7 ਸਪਲਿਟ ਏਸੀ ਅਤੇ ਹੋਰ ਵੀ ਸਮਾਨ ਬਰਾਮਦ ਹੋਇਆ ਹੈ ਤੇ ਇਹਨਾਂ ਤੋਂ ਹੋਰ ਵੀ ਅੱਗੇ ਖੁਲਾਸੇ ਹੋਣ ਦੀ ਉਮੀਦ ਹੈ ਤੇ ਇਹ ਪੁਲਿਸ ਦੀ ਜਿਹੜੀ ਹੈਗੀ ਹੈ ਬਹੁਤ ਵਧੀਆ ਕਾਮਯਾਬੀ ਹੈ। Thank you.